ਹੈਲੋ ਫਰੈਂਡਸ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਣੀ ਜਿਹੜੀ ਸਿੰਕ ਆ ਇਹਨੂੰ ਕਿੱਦਾਂ ਚਮਕਾਇਆ ਜਾਵੇ, ਇਹ ਕਿੰਨੀ ਮਤਲਬ ਜਿਹੜੀ ਇਹਦੀ ਸ਼ਾਈਨਿੰਗ ਆ ਉਹ ਕਿੱਦਾਂ ਆਵੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ। ਅਸੀਂ ਇਹਦੇ ਵਾਸਤੇ ਲੈਣੀ ਹੈ ਪੇਸਟ। ਮੈਂ ਡਾਬਰ ਰੈੱਡ ਪੇਸਟ ਲੈ ਰਹੀ ਹਾਂ, ਤੁਹਾਡੇ ਕੋਲ ਜਿਹੜੀ ਵੀ ਹੈਗੀ ਤੁਸੀਂ ਉਹ ਲੈ ਸਕਦੇ ਹੋ। ਅਸੀਂ ਇਸ ਤਰ੍ਹਾਂ ਕਰਕੇ ਸਕਰਬ ਦੇ ਉੱਪਰ ਪਾ ਲੈਣੀ ਹੈ। ਸਕਰਬ ਤੇ ਪਾ ਲਈ ਹੋਈ ਹੈ ਜੀ ਅਸੀਂ ਪੇਸਟ। ਹੁਣ ਅਸੀਂ ਇਹਦੇ ਉੱਪਰ ਪਾਵਾਂਗੇ ਆਪਣਾ ਸਰਫ। ਸਰਫ ਵੀ ਉੱਪਰ ਪਾ ਲਈ ਹੋਈ ਅਸੀਂ। ਹੁਣ ਅਸੀਂ ਇਹਦੇ ਤੇ ਪਾ ਲਵਾਂਗੇ ਜੀ ਆਪਣਾ ਬੇਕਿੰਗ ਸੋਡਾ, ਮਿੱਠਾ ਸੋਡਾ ਜਿਹੜਾ ਹੁੰਦਾ ਜੀ ਖਾਣ ਵਾਲਾ। ਹੁਣ ਅਸੀਂ ਇਹਨੂੰ ਹਲਕਾ ਜਿਹਾ ਪਾਣੀ ਪਾਵਾਂਗੇ। ਇਹਦੇ ਨਾਲ ਹੁਣ ਅਸੀਂ ਆਪਣੀ ਜਿਹੜੀ ਸਿੰਕ ਆ ਸਾਰੀ ਤੁਹਾਡੇ ਸਾਹਮਣੇ ਹੀ ਕਲੀਨ ਕਰਾਂਗੇ। ਤੁਸੀਂ ਦੇਖ ਹੀ ਸਕਦੇ ਹੋ, ਇਹ ਨਾਲੋਂ ਨਾਲ ਹੀ ਦੇਖੋ ਕਿੰਨੀ ਕਲੀਨ ਹੋ ਰਹੀ ਹੈ। ਬਹੁਤ ਹੀ ਵਧੀਆ ਯੂਜ਼ਫੁਲ ਟ੍ਰਿਕ ਹੈ, ਖਾਸ ਕਰਕੇ ਲੇਡੀਜ਼ ਲਈ, ਜਿਨ੍ਹਾਂ ਨੇ ਜ਼ਿਆਦਾ ਕਿਚਨ 'ਚ ਰਹਿਣਾ ਹੁੰਦਾ ਆ, ਉਹਨਾਂ ਨੂੰ ਸਫਾਈ ਬਹੁਤ ਜ਼ਰੂਰੀ ਹੈ ਜੀ ਕਿਚਨ ਦੀ। ਜਦ ਤੱਕ ਸਾਡੀ ਸਿੰਕ ਨਹੀਂ ਸਾਫ਼ ਹੋਏਗੀ ਤੇ ਇਹਦਾ ਮਤਲਬ ਕਿ ਸਾਡੀ ਕੋਈ ਜਿਹੜੀ ਸਫਾਈ ਹੈ ਕਿਚਨ ਦੀ, ਕੋਈ ਵੀ ਚੀਜ਼ ਹੈ, ਸਾਫ਼ ਨਹੀਂ ਹੈ। ਤੁਸੀਂ ਨਾਲ ਹੀ ਇਹ ਵਾਲੇ ਜਿਹੜੇ ਪੱਥਰ ਲੱਗਾ ਹੋਇਆ ਇਹ ਵੀ ਐਵੇਂ ਕਲੀਨ ਕਰ ਸਕਦੇ ਆ, ਬਹੁਤ ਵਧੀਆ ਕਲੀਨ ਹੁੰਦਾ ਹੈ ਜੀ। ਦੇਖੋ ਜੀ, ਤੁਹਾਡੇ ਸਾਹਮਣੇ ਮੈਂ ਸਾਰੇ ਜਿਹੜੀ ਪੇਸਟ ਹੈ ਵਗੈਰਾ ਸਾਰਾ ਕੁਝ ਲਗਾ ਦਿੱਤਾ ਹੋਇਆ ਹੈ। ਹੁਣ ਮੈਂ ਤੁਹਾਡੇ ਸਾਹਮਣੇ ਹੀ ਇਹਨੂੰ ਕਲੀਨ ਕਰੂੰਗੀ। ਦੇਖੋ ਜੀ, ਹੁਣ ਕਿੰਨੀ ਜ਼ਿਆਦਾ ਜਿਹੜੀ ਸਿੰਕ ਆ ਕਲੀਨ ਹੋ ਚੁੱਕੀ ਹੈ, ਕਿੰਨੀ ਸ਼ਾਈਨਿੰਗ ਆਈ ਤੁਹਾਡੇ ਸਾਹਮਣੇ। ਕੋਈ ਮਿਹਨਤ ਨਹੀਂ ਲੱਗੀ, ਕੋਈ ਮੈਂ ਮਾਰਕੀਟ ਤੋਂ ਚੀਜ਼ ਨਹੀਂ ਲੈ ਕੇ ਆਈ। ਜੋ ਵੀ ਸਾਡੇ ਕੋਲ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਉਹਨਾਂ ਦੇ ਨਾਲ ਹੀ ਮੈਂ ਇਹਨੂੰ ਕਲੀਨ ਕਰ ਦਿੱਤਾ ਹੋਇਆ। ਤੁਸੀਂ ਦੇਖ ਸਕਦੇ ਨਾਲ ਦੀ ਨਾਲ ਪੱਥਰ ਵੀ ਜਿਹੜਾ ਉਹ ਵੀ ਸਾਫ਼ ਹੋ ਗਿਆ ਹੋਇਆ। ਮੈਂ ਟੈਪ ਤੇ ਵੀ ਹਲਕਾ ਜਿਹਾ ਲਗਾ ਦਿੱਤਾ ਸੀਗਾ, ਟੈਪ ਵੀ ਸ਼ਾਈਨਿੰਗ ਕਰਨ ਲੱਗ ਗਈ ਹੈ ਤੇ ਜਿਹੜੀ ਸਿੰਕ ਆ ਇੱਕਦਮ ਸ਼ਾਈਨਿੰਗ ਕਰਦੀ ਪਈ ਹੈ, ਨਾਲੇ ਪੇਸਟ ਦੀ ਸਮੈਲ ਆ ਰਹੀ ਹੈ। ਤੇ ਜਿਹੜਾ ਹੁੰਦਾ ਬੇਕਿੰਗ ਸੋਡਾ ਉਹ ਵੀ ਬਹੁਤ ਹੀ ਫਾਇਦੇਮੰਦ ਚੀਜ਼ ਹੈ। ਪੇਸਟ ਔਰ ਬੇਕਿੰਗ ਸੋਡਾ ਸਰਫ ਦੇ ਨਾਲ ਜਿਹੜੀ ਵੀ ਸਾਡੀ ਬੈਡ ਸਮੈਲ ਹੁੰਦੀ ਹੈ ਕਿਚਨ ਦੀ ਬਿਲਕੁਲ ਨਹੀਂ ਆਉਂਦੀ, ਸਾਰਾ ਕੁਝ ਕਲੀਨ ਹੋ ਜਾਂਦਾ। ਸੋ ਤੁਸੀਂ ਇਸ ਟ੍ਰਿਕ ਨੂੰ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਓਕੇ ਜੀ।